ਨਮਸਕਾਰਾਂ ਕਰਦੇ ਨੇ ਸਤਿਗੁਰਾਂ ਦੇ। ਤਾਂ ਕਿਸੇ ਨੇ ਸਵਾਲ ਕੀਤਾ ਸੀ, ਕਹਿੰਦੇ ਜਿਹੜੇ ਰੱਬ ਨੇ ਲੇਖ ਬਣਾ ਦਿੱਤੇ, ਉੱਥੇ ਲੇਖ ਕਿਵੇਂ ਬਦਲੇ ਜਾ ਸਕਦੇ ਨੇ? ਇਹ ਤਾਂ ਬਦਲੇ ਨਹੀਂ ਜਾ ਸਕਦੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ, ਭਾਈ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਦਰ ਹੈ, ਇੱਥੇ ਕਿਸਮਤ ਵੀ ਬਦਲਦੀ ਹੈ, ਲੇਖ ਵੀ ਬਦਲੇ ਜਾਂਦੇ ਨੇ, ਇੱਥੇ ਤਾਂ ਜਨਮ ਵੀ ਬਦਲਿਆ ਜਾਂਦਾ ਹੈ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਕਿ ਪ੍ਰਭ ਭਾਵੈ ਬਿਨ ਸਵਾਸ ਤੇ ਰਾਖੈ। ਮੇਰਾ ਭਾਵੈ ਪਰਮਾਤਮਾ ਨੂੰ ਭਾਵੇ, ਸਤਿਗੁਰਾਂ ਨੂੰ ਭਾਵੇ, ਤਾਂ ਤੈਨੂੰ ਬਿਨਾਂ ਸਵਾਸਾਂ ਤੋਂ ਰੱਖਦੇ ਆ, ਰਹਿ ਸਕਦੇ ਆ। ਖੋਪਰੀ ਲੈ ਗਈ, ਕੋਈ ਪਰਵਾਹ ਨਹੀਂ ਹੈ। ਇੱਕੀ ਦਿਨ ਭਾਈ ਤਾਰੂ ਸਿੰਘ ਜੀ ਨਹੀਂ ਰਹੇ ਨੇ। ਕਿਹਨਾਂ ਨੇ ਰੱਖੇ ਨੇ ਉਹ? ਦੋ ਫਾੜ ਹੋ ਗਏ ਨੇ, ਕੀਤੇ ਜਾ ਰਹੇ ਨੇ। ਜਦੋਂ ਤੱਕ ਦੋ ਫਾੜ ਨਹੀਂ ਹੋਏ, ਇੱਕ ਇਧਰ ਨਹੀਂ ਗਿਰੇ, ਇੱਕ ਇਧਰ ਨਹੀਂ ਗਿਰੇ, ਉਹਨਾਂ ਦੇ ਵਿੱਚ ਆਵਾਜ਼ ਆ ਰਹੀ ਸੀ ਜਪਜੀ ਸਾਹਿਬ ਦੀ, ਬਾਣੀ ਦੀ ਆਵਾਜ਼ ਆ ਰਹੀ ਸੀ। ਦੇਗ ਦੇ ਵਿੱਚ ਉਬਾਲੇ ਗਏ, ਚਰਖੀਆਂ ਤੇ ਚਾੜੇ ਗਏ। ਤਾਂ ਉਹ ਅਵਸਥਾ ਬਣਦੀ ਹੈ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਅਰਪਣ ਕਰਦਾ ਹੈ। ਤਾਂ ਜਦੋਂ ਸਤਿਗੁਰਾਂ ਦੇ ਕੋਲ ਆ ਕੇ ਕਿਸੇ ਨੇ ਸਵਾਲ ਕੀਤਾ, ਭਾਈ ਇੱਥੇ ਬਦਲੇ ਜਾ ਸਕਦੇ ਨੇ, ਲੇਖ ਬਦਲੇ ਜਾਂਦੇ ਨੇ? ਕਹਿੰਦੇ ਕਿਵੇਂ? ਸਤਿਗੁਰਾਂ ਨੇ ਕੁਝ ਸਮੇਂ ਪੁਰਾਣੇ ਸਮੇਂ ਦੀ ਇੱਕ ਸਟੰਪ ਮੋਹਰ ਮੰਗਾਈ। ਉਹ ਕਹਿੰਦੇ ਇਹਦੇ ਦੱਸ ਇਹਤੇ ਕੀ ਲਿਖਿਆ? ਕਹਿੰਦੇ ਪੁੱਠੇ ਅੱਖਰ ਨੇ, ਕੋਈ ਸਮਝ ਨਹੀਂ ਆ ਰਹੀ। ਤਾਂ ਜਦੋਂ ਲੱਗਦੀ ਹੈ, ਉਹ ਲਾਈ ਜਾਂਦੀ ਹੈ ਸਟੈਂਪ।